ਨਮਸਕਾਰ ਪੰਜਾਬ ਨਿਊਜ਼ ਲਾਈਨ YouTube ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਇੱਕ ਮਾਂ ਨੂੰ ਮਿਲਣ ਲਈ ਮੁੱਖ ਮੰਤਰੀ ਕੋਲ ਨਹੀਂ ਹੈ ਸਮਾਂ ਪੁੱਤ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਲਈ ਮਿਲਣਾ ਚਾਹੁੰਦੀ ਹੈ ਇੱਕ ਮਾਂ ਮੁੱਖ ਮੰਤਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਫਰੀਦਕੋਟ ਦੇ ਵਿੱਚ ਆਜ਼ਾਦੀ ਦਿਹਾੜੇ ਦੇ ਉੱਪਰ ਝੰਡਾ ਲਹਿਰਾਇਆ ਗਿਆ ਜਿਸ ਰਸਤੇ ਦੇ ਰਾਹੀ ਮੁੱਖ ਮੰਤਰੀ ਭਗਵੰਤ ਮਾਨ ਜੀ ਸਟੇਡੀਅਮ ਦੇ ਵਿੱਚ ਝੰਡਾ ਲਹਿਰਾਉਣ ਜਾਣਗੇ ਉਸ ਰਸਤੇ ਦੇ ਵਿੱਚ ਇੱਕ ਬੋਦ ਲੱਗਾ ਹੋਇਆ ਇੱਥੇ ਇੱਕ ਪਾਸੇ ਇੱਕ ਬੋਦ ਲੱਗਾ ਜੋ ਪਿਛਲੇ ਸਮੇਂ ਫਰੀਦਕੋਟ ਦੇ ਪਿੰਡ ਕੋਠੇ ਚੈਲ ਦਾ ਆਕਾਸ਼ਦੀਪ ਜੋ ਅਗਨੀਵੀਰ ਸੀ ਉਹ ਇਸ ਦੁਨੀਆ ਨੂੰ ਅਲਵਿਦਾ ਕਿਹਾ ਗਿਆ ਸੀ ਲਗਾਤਾਰ ਉਸ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਲਈ ਪਰਿਵਾਰ ਵੱਲੋਂ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਜਾ ਰਹੀ ਹੈ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਕੋਲ ਉਹਨਾਂ ਨੂੰ ਮਿਲਣ ਦਾ ਸਮਾਂ ਵੀ ਨਹੀਂ ਹੈ ਇਸ ਤੋਂ ਇਲਾਵਾ ਹੋਰ ਕੀ ਕਿਹਾ ਪਰਿਵਾਰ ਨੇ ਆਉਂ ਸੁਣਦੇ ਆ ਉਹਨਾਂ ਦੀ ਜੁਬਾਨੀ ਜੀ ਅਸੀਂ ਇਹਨਾਂ ਦੇ ਵੀ ਕਾਫਲੇ ਨੂੰ ਥੋੜੀ ਬਹੁਤੀ ਸ਼ਰਮ ਆਵੇ ਕਿਸੇ ਇਦਾ ਦੇ ਪਰਿਵਾਰ ਰੋਂਦੇ ਫਿਰਦੇ ਆ ਤੇਰੇ ਦਰ ਤੇ ਆਉਂਦੇ ਆ ਪਰ ਤੇਰੇ ਕੋਲ ਮਿਲਣ ਦਾ ਟਾਈਮ ਹੈ ਨਹੀਂ ਅਸੀਂ ਇਸ ਕਰਕੇ ਬੇਟੇ ਦਾ ਬੋਰਡ ਦਵਾਈਆ ਵੀ ਚਲੋ ਕੋਈ ਬੋਰਡ ਵੇਖ ਕੇ ਇਹਦੇ ਮਨ ਚ ਦਇਆ ਜੀ ਅਸੀਂ ਸੁਭਾਵੀ ਗਏ ਕਚੈਰੀ ਦੇ ਵਿੱਚ ਨਹੀਂ ਪੈਂਦੇ ਦੇ ਵਿੱਚ ਅਸੀਂ ਗਏ ਸਾਡੀ ਕੋਈ ਸੁਣਵਾਈ ਨਹੀਂ ਹੋਈ ਸਾਨੂੰ ਡੀਸੀ ਸਾਹਿਬ ਵੀ ਨਹੀਂ ਮਿਲੇ ਸੋਸਤ ਮੰਗ ਕੀ ਕਰਦੇ ਹਾਂ ਸਰਕਾਰ ਮੰਗ ਸਾਸੀਂ ਇਹ ਕਰਦੇ ਹਾਂ ਵੀ ਜਿਵੇਂ ਦੂਜੇ ਸ਼ਹੀਦਾਂ ਨੂੰ ਮਾਨ ਸਨਮਾਨ ਇਹਨਾਂ ਨੇ ਦਿੱਤਾ ਆ ਅਗਨੀਵੀਰ ਅਮਰਤਪਾਲ ਕੋਟਲੀ ਕਲਾਂ ਦਾ ਬੇਟਾ ਸ਼ਹੀਦ ਹੋਇਆ ਉਹਦੇ ਘਰੇ ਤੀਜੇ ਦਿਨ ਪਹੁੰਚਦੇ ਆ ਸਾਰਾ ਬੰਦਾ ਮਾਨ ਸਨਮਾਨ ਉਹਨੂੰ ਦਿੱਤਾ ਵੀ ਸਾਡੇ ਬੇਟੇ ਨੂੰ ਕਿਉਂ ਨਹੀਂ ਦੇ ਰਹੇ ਉਹਦਾ ਬੰਦਾ ਹੱਕ ਉਹਨੂੰ ਵੀ ਜ਼ਰੂਰ ਦਿੱਤਾ ਜਾ ਤਾ ਪਰਿੰਭਾ ਕੇ ਕੀ ਸੀ ਜ਼ਿਆਦਾ ਜ਼ਿਆਦਾ ਨਹੀਂ ਜੀ ਕੋਈ ਨਹੀਂ ਜੀ ਕੋਈ ਨਹੀਂ ਪਰ ਦੂਸਰੇ ਇੱਕ ਇਹਨਾਂ ਨੇ ਅਲੱਗ ਕੀਤਾ ਸੀ ਕਿ ਅਗਰ ਕੋਈ ਸਰਹੱਦ ਤੇ ਚੀਜ਼ ਹੁੰਦਾ ਤਾਂ ਉਹਦੇ ਪਿਵਾੜ ਦੀ ਜਿਹੜੀ ਪੱਲੀ ਮਦਦ 1 ਕਰੋੜ ਰੁਪਏ ਦੀ ਪੱਲੀ ਮਦਦ ਹਾਂਜੀ ਹਾਂਜੀ ਪਰ ਹਜੇ ਤੱਕ ਕਿਸੇ ਅਧਿਕਾਰੀ ਨੇ ਤੁਹਾਡਾ ਕੋਈ ਇਸ ਬਾਰੇ ਨਹੀਂ ਨਹੀਂ ਜੀ ਕੋਈ ਨਹੀਂ ਸਾਡੇ ਬਸ ਆਉਂਦੇ ਆ ਬਾਈ ਜੀ ਵੀ ਆਉਂਦੇ ਕਲਤਾਰ ਸੰਧੂਆ ਸਾਹਿਬ ਘਰੇ ਬਸ ਹੌਸਲਾ ਦੇ ਕੇ ਚਲੇ ਜਾਂਦੇ ਵੀ ਮੈਂ ਤੁਹਾਡੇ ਪਰਿਵਾਰ ਦੇ ਨਾਲ ਕੱਲ ਨੂੰ 3 ਮਹੀਨੇ ਹੋ ਜਾਣੇ ਆ ਬੇਟੀ ਪਰਵਾਰ ਕਿੰਨਾ ਕੁ ਵਿਗਾੜ ਗਿਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਹੁਤ ਦੁਖੀ ਆ ਦੁਖੀ ਹੋ ਕੇ ਔੜ ਘਰ ਵਾਪਸ ਚੱਲੇ ਆ ਵੀ ਕੋਈ ਸੁਨਵਾਈ ਨਹੀਂ ਕਿੰਨੀ ਦੇਰ ਤੁਸੀਂ ਇੰਨੇ ਯਾਰ ਕੀਤਾ ਕਿ ਅਸੀਂ ਪਹਿਲਾਂ ਸਵੇਰ 3 ਘੰਟੇ ਸਵੇਰ ਕੀਤਾ 3 ਘੰਟੇ ਹੀ ਖੋਣ ਬੈਠਿਆ ਨੂੰ ਹੋ ਗਿਆ ਹੁਣ ਵੀ ਬੇਟਾ ਘਰੇ ਇਕੱਲਾ ਉਹਦੇ ਵੀ ਸੱਟ ਲੱਗੀ ਹੋਈ ਹੈ ਲੱਤ ਤੇ ਤੇ ਤਾਂ ਕਰਕੇ ਉਹ ਘਰੇ ਚੰਦੇ ਕੋਈ ਸੁਨਵਾਈ ਗੱਲਬਾਤ ਵੀ ਨਹੀਂ ਕੀਤੀ ਨਹੀਂ ਜੀ ਨਹੀਂ ਕੋਈ ਨਹੀਂ ਬਸ ਕਹਿੰਦੇ ਤੁਹਾਨੂੰ ਮਲਾਉਣੇ ਆ ਵੇਟ ਕਰੋ ਵੇਟ ਕਰੋ ਅਸੀਂ ਕਿਹਾ ਵੀ ਜੇ ਤਾਂ ਸਾਨੂੰ ਸੀਐਮ ਮਾਨ ਸਾਹਿਬ ਮਿਲਣਗੇ ਤਾਂ ਅਸੀਂ ਬੈਠ ਜਾਣੇ ਆ ਤੇ ਕਹਿੰਦੇ ਨਹੀਂ ਉਹਨਾਂ ਦੇ ਅਧਿਕਾਰੀ ਮਿਲਣਗੇ ਤੇ ਅਸੀਂ ਫਿਰ ਕਿਹਾ ਵੀ ਨਹੀਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਰੇ ਸਿੱਤਾ ਦੋਵਰੀ ਸਿਓਂ ਜਾ ਕੇ ਆਏ ਆ। ਅੱਜ ਦੋਵਰੀ ਫ੍ਰੀਪੋਰਟ ਡੀਸੀ ਦਾ ਦਫ਼ਤਰ ਐਸਐਸਪੀ ਦਾ ਦਫ਼ਤਰ ਜਾ ਆਏ ਆ। ਹੁਣ ਵੀ ਸਾਨੂੰ 5 ਵਜੇ ਦਾ ਸੱਤਿਆ ਪਿਆ ਵੀ ਬੁਲਾਉਣੇ ਮਲਾਉਣੇ ਆ ਤੇ ਅਖੀਰ ਹੀ ਆ ਟਾਈਮ ਹੋ ਗਿਆ ਤੇ ਹੀ ਉੱਟ ਕੇ ਆ ਗਏ ਕੋਈ ਸਾਨੂੰ ਮਲਾੜ ਹੀ ਰਿਹਾ। ਸਾਨੂੰ ਸਿਰਫ ਐਵੇਂ ਲਾਰੇ ਲਾ ਕੇ ਉੱਤੇ ਬਾ ਬੈਠੇ ਆ। ਅਸੀਂ ਐਸਐਸਪੀ ਦੇ ਵੇਟਿੰਗ ਰੂਮ ਚੋਂ ਉੱਟ ਕੇ ਆਏ ਹੁਣ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਬੇਟੇ ਦੀ ਸੁਣਵਾਈ ਨਹੀਂ ਹੋ ਰਹੀ ਅਸੀਂ ਤਾਂ ਬੋਰਡ ਵੀ ਲਵਾਇਆ ਆਕਾਸ਼ਦੀਪ ਦਾ ਸੀਦ ਦਾ ਵੀ ਉਹਦਾ ਜਿਹੜਾ ਬੰਦਾ ਮਾਨ ਸਮਾਨ ਦਿੱਤਾ ਜਾਵੇ ਪਰ ਕੋਈ ਵੀ ਨਹੀਂ ਸਾਡੀ ਗੱਲ ਸੁਣ ਰਿਆ ਸਿਰਫ ਸਾਨੂੰ ਨਾ ਲਾਰੇ ਹੀ ਲਾਈ ਜਾਂਦੇ ਆ ਤੇ ਐਵੇਂ ਬੇਫਕੂਫ ਬਣਾਈ ਜਾਂਦੇ ਵੀ ਇੱਥੇ ਬਹਿ ਜਾਓ ਇੱਥੇ ਬਹਿ ਜਾਓ ਤਾਂ ਬੈਠ ਰੋ ਕੇ ਅਸੀਂ ਵੇਲਾ ਵੀ 2 ਵਰੀ 11 ਵਜੇ ਤੇ ਆਏ 1 ਵਜੇ ਕਹੇ ਘਰੇ ਤੇ ਹੁਣ 5 ਵੇ ਦੇ ਬੈਠੇ ਆ ਤੇ ਆ 7 3:30 ਵਨ ਵਾਲੇ ਅਜੇ ਤਾਈ ਤੁਹਾਡੀ ਕੋਈ ਸੁਣਵਾਈ ਨਹੀਂ ਬਹੁਤ ਵੱਡੀ ਗੱਲਾਂ ਕੀਤੀਆਂ ਜਾਂਦੀਆਂ ਸੀ ਕਿ ਜਿਹੜੇ ਵੀ ਕਿਸੇ ਵੀ ਭਾਵੇਂ ਰੈਂਕ ਦਾ ਕੋਈ ਸ਼ਹੀਦ ਹੁੰਦਾ ਹੈ ਉਸਦੇ ਪਰਿਵਾਰ ਨੂੰ ਜਿਹੜਾ ਇੱਕ ਬੰਦਾ ਸਨਮਾਨ ਦਿੱਤਾ ਜਾਏਗਾ ਪਰ ਇੱਥੇ ਲਿਖਿਆ ਹੈ ਕਿ ਆਪ ਦਾ ਬੰਦਾ ਸਨਮਾਨ ਲੈਣ ਲਈ ਤੁਹਾਨੂੰ ਦਰਦ ਦੇ ਠੱਕੇ ਖਾਣੇ ਅਸੀਂ ਸਵੇਰ ਦੇ ਮੀਂਹ ਪੈਂਦੇ ਚ ਇਹ ਲੀੜਾ ਲੈ ਕੇ ਆਏ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਸਿਰਫ ਗੱਲਾਂ ਹੀ ਆ ਤੇ ਇਹ ਝੰਡੇ ਵਾਸ ਇਹਨਾਂ ਦੇ ਕੋਲੇ ਇਕੱਲੇ ਲੇ ਗਏ ਆ ਤੇ ਵੱਡੇ ਵੱਟੇ ਝੂਠ ਬੋਲਦੇ ਆ ਕੋਈ ਸੁਣਵਾਈ ਨਹੀਂ ਗਈ ਨਾ ਅਸੀਂ ਦੋ ਵਾਰੀ ਸੀਆਮ ਹੌ ਚੁਕ ਗਏ ਉੱਥੇ ਸੁਣਵਾਈ ਹੋਈ ਆ ਤੇ ਸਵੇਰ ਦੇ ਅਸੀਂ ਕਚਹਿਰੀ 'ਚ ਬੈਠੇ ਆ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਇਦੋਂ ਗਾ ਕੇ ਹੋਣੀ ਖੇਤ ਦੇ ਵਿੱਚ ਅਸੀਂ ਬੈਠੇ ਆ ਬੇਟਾ ਮੇਰਾ ਘਰੇ ਇਕੱਲਾ ਮਾਲ ਡੰਗਰ ਮੇਰਾ ਬਾਹਰ ਵੱੱਦਾ ਖੜਾ ਤੇ ਦੱਸੋ ਇੱਥੇ ਕਿੰਨੇ ਘਨੇਰੇ ਤੱਕ ਅਸ ਤੇ ਉੱਤੋਂ ਮੌਸਮ ਖਰਾਬ ਆ ਵੀ ਕਿੰਨਾ ਕਿਤੇ ਰਹੀ ਬੇਟੀ ਜੀ ਜਿਹੜੇ ਸੀਆਮ ਹੌ ਚੁਕ ਸੀ ਗਏ ਸੀਗੇ ਉਦੋਂ ਫਿਰ ਮੁਲਾਕਾਤ ਕਿਉਂ ਨਹੀਂ ਤੁਹਾਡੀ ਹੋਈ ਬਸ ਉਹ ਕਹਿੰਦੇ ਉਹ ਅਚੇਤ ਅਧਿਕਾਰੀ ਨਾਲ ਗੱਲਬਾਤ ਕਰਾਵਾਂਗੇ ਸੀਆਮ ਨਾਲ ਨਹੀਂ ਕਰਾ ਰਹੇ ਆ ਜੋ ਕਿ ਅਸੀਂ ਮੰਗ ਰੱਖੀ ਵੀ ਸੀ ਆਮ ਸਾਹਿਬ ਕੋਲੇ ਮਿਲ ਕੇ ਆਪਦੀ ਮੰਗ ਰੱਖਣੀ ਆ ਐਪਲੀਕੇਸ਼ਨ ਲਿਖਵਾਈ ਵੀ ਆ ਅਸੀਂ ਇਹ ਲੈ ਕੇ ਉਹਨਾਂ ਨੂੰ ਪੇਸ਼ ਕਰਨੀ ਸੀ ਪਰ ਸਾਨੂੰ ਕੋਈ ਸੁਣ ਹੀ ਨਹੀਂ ਰਿਹਾ ਤੁਹਾਡੀ ਗੱਲ ਦੇਖੋ ਵਿਖੇ ਤਾਂ ਜਿਹੜੇ ਅੱਜ ਸਪੀਕਰ ਸਾਹਿਬ ਆ ਉਹਨੇ ਝੜਣਾ ਪਰ ਉਹਨਾਂ ਨਾਲ ਕੋਈ ਗੱਲਬਾਤ ਹੋਈ ਕੋਈ ਬਸ ਜਾਂ ਫ੍ਰੀ ਕਰ ਦੇਵੇ ਤਾਂ ਇੱਕ ਗੱਲ ਬੰਦਾ ਇੱਕ ਕਰਦੇ ਤੇ ਸੇਖੋਂ ਨੂੰ ਵੀ ਫੋਨ ਲਾਇਆ ਕਿ ਉਹਨੇ ਚੱਕਿਆ ਨਹੀਂ ਤੇ ਕਲਤਾਰ ਸਿੰਘ ਸੰਧਮਾ ਨੂੰ ਵੀ 6 ਫੋਨ ਲਾਏ ਆ ਅਸੀਂ ਉਹਨੇ ਵੀ ਅੱਜ ਸਾਡਾ ਫੋਨ ਨਹੀਂ ਚੱਕਿਆ ਉਹ ਫਰੋਹੇ ਪਰ ਝੰਡਾ ਲਾਉਣਾ ਸੀਗਾ ਉਹ 6 ਤਰੀਕ ਨੂੰ ਘਰੇ ਆਇਆ ਸੀ ਕਾ ਇਕੱਲੇ ਲਾਰੇ ਔਰ ਕੁਛ ਨਹੀਂ ਬਲੇ ਦਾ ਤੀ ਉਹ ਤਾਂ ਕਾਫੀ ਤੁਹਾਡੇ ਦੇ ਨਿੱਕੀ ਮਨੇ ਤੁਹਾਨੂੰ ਆਪ ਦਾ ਪਰ ਦੱਸ ਕੀ ਪਰਿਵਾਰ ਇਹਨੂੰ ਤੁਸੀਂ ਪਰਿਵਾਰ ਸਮਝ ਲਓ ਜਾਂ ਸਾਡੀ ਨਲਾਈਕੀ ਸਮਝ ਲਓ ਵੀ ਜਿਨ੍ਹਾਂ ਨੂੰ ਇਹਨਾਂ ਅੱਗੇ ਲੱਗ ਕੇ ਇਹ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕੀਤੇ ਆ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ ਐਵੇਂ ਇਕੱਲੇ ਨਿੱਕੀ ਰਹੇ ਗਏ ਇਹ ਸ਼ਰਮਨਾਕ ਗੱਲ ਕੋਈ ਹੋ ਨਹੀਂ ਸਕਦੀ ਕਿ ਪੰਜਾਬ ਦਾ ਸੀਐਮ ਜਿਹੜਾ ਆਪਣੇ ਆਪ ਨੂੰ ਇਹ ਕਹਿੰਦਾ ਕਿ ਮੈਂ ਸ਼ਹੀਦਾਂ ਦੇ ਲਈ ਸਦਾ ਮੂਰੇ ਖੜਾ ਰਹੂੰਗਾ ਤੇ ਇੱਕ ਅਗਨੀ ਵੀਰ ਸ਼ਹੀਦ ਹੋਇਆ ਫਰੀਦਕੋਟ ਤੋਂ ਕਾਸ਼ਦੀਪ ਸਿੰਘ ਤੇ ਉਹਦਾ ਪਰਿਵਾਰ ਆ ਜਿਹੜਾ ਉਸ ਨੂੰ ਮਿਲਣ ਦੇ ਲਈ ਦਰ ਦਰ ਦੀਆਂ ਠੋਕਰਾਂ ਖਾ ਰਿਆ ਇਸ ਤੋਂ ਵੱਡੀ ਸ਼ਰਮਨਾਕ ਭਗਵੰਤ ਮਾਨ ਵਾਸਤੇ ਸਰਦਾਰ ਗੱਦੇ ਸਿੰਘ ਸੇਖੋਂ ਵਾਸਤੇ ਤੇ ਫਰੀਦਕੋਟ ਦੇ ਜਿੰਨੇ ਵੀ ਨੁਮਾਇੰਦੇ ਆਮ ਆਦਮੀ ਪਾਰਟੀ ਦੇ ਉਹਨਾਂ ਸਾਰਿਆਂ ਨੁਮਾਇੰਦੇ ਵਾਸਤੇ ਜਿਹੜੇ ਇਹਨਾਂ ਦੇ ਪਰਿਵਾਰ ਦੇ ਨਾਲ ਵੀ ਕੁਝ ਜਿਹੜੇ ਨੁਮਾਇੰਦੇ ਆ ਉਹ ਜਾ ਕੇ ਮਿਲ ਕੇ ਆਏ ਸੀਗੇ ਉਹਨਾਂ ਲਈ ਵੀ ਸ਼ਰਮਨਾ ਕੱਲ ਆ ਕਿ ਉਹਨਾਂ ਨੂੰ ਇਹ ਬਾਈਕਾਟ ਕਰ ਦੇਣਾ ਚਾਹੀਦਾ ਸੀ ਭਗਵੰਤ ਮਾਨ ਦਾ ਕਿ ਜੇ ਤੁਸੀਂ ਅਗਨੀ ਵੀਰ ਨੂੰ ਨਹੀਂ ਮਿਲਦੇ ਅਗਨੀ ਵੀਰ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੰਦੇ ਉਹਨਾਂ ਨੂੰ ਮਾਣ ਸਨਮਾਨ ਨਹੀਂ ਦਿੰਦੇਗੇ ਤਾਂ ਫਿਰ ਅਸੀਂ ਵੀ ਜਿਹੜਾ ਤੁਹਾਡਾ ਬਾਈਕਾਟ ਕਰਦੇ ਆ ਅਸੀਂ ਵੀ ਤੁਹਾਨੂੰ ਨਹੀਂ ਮਿਲਣਾ ਚਾਹੁੰਦੇ ਕਿਉਂਕਿ ਜੇ ਉਹ ਵਾਕਈ ਸਮਝਦੇ ਆ ਕਿ ਉਹ ਫਰੀਦਕੋਟ ਦੇ ਲੋਕਾਂ ਦੇ ਰਾਖੇ ਜਦੋਂ ਰਾਜਨੀਤੀ ਦੀ ਮਿੱਤਕ ਦੇ ਪਿੰਡ ਪੁਤਕੀ ਦਾ ਸਪੀਕਰ ਕੁਸ਼ਾਰ ਸਿੰਘ ਸੁਧਾ ਨੇ ਕਿਹਾ ਸੀ ਕਿ ਮੇਰਾ ਇਹ ਆਦਾ ਪਰਿਵਾਰ ਹੈ ਮੇਰਾ ਬੱਚਾ ਸੀਗਾ ਤੇ 24 ਦਾ ਤੋਂ ਪੰਡਾਪਾਸ ਮਾਨ ਰਿਹਾ ਉਹ ਪ੍ਰਕਾਸ਼ ਵੀ ਕਰੇਗੀ ਪਰ ਹੁਣ ਤੱਕ ਕੋਈ ਉਹਨਾਂ ਦੇ ਪ੍ਰਵਾਹ ਨਾਲ ਰਾਪਤਾ ਵੀ ਕਾਇਮ ਨਹੀਂ ਕੀਤਾ ਦੇਖੋ ਜੀ ਜਦੋਂ ਫਲਤਾਰ ਸਿੰਘ ਸੰਧਵਾ ਸੰਸਦਾਰੇ ਆਇਆ ਸੀ ਉਹਨੇ ਤਾਂ ਉੱਥੇ ਸ਼ਹੀਦ ਨਹੀਂ ਕਿਹਾ ਇਹਨੂੰ ਨੌਜਵਾਨ ਨੂੰ ਬਾਅਦ ਚ ਤਾਂ ਉਹਨੇ ਸ਼ਹੀਦਾ ਦਰਜਾ ਦਵਾਉਣਾ ਕੀ ਸੀ ਬਾਅਦ ਚ ਉਹਨੇ ਕਰਨਾ ਕੀ ਸੀਗਾ ਸੋ ਇਹ ਇੱਕ ਸਿਰਫ ਤੇ ਸਿਰਫ ਇਹ ਖੁਦ ਬਾਈ ਹੋਣੀ ਆਮ ਆਦਮੀ ਪਾਰਟੀ ਕੁਲਤਾਰ ਸਿੰਘ ਸੰਧਵਾ ਨੂੰ ਸਪੋਰਟ ਕਰਦੇ ਰਿਹਾ ਕਿਉਂ ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਵਾਕਈ ਇਹਨਾਂ ਦੇ ਵਿੱਚ ਕੁਝ ਹੈਗਾ ਔਰ ਅੱਜ ਇਹਨਾਂ ਦਾ ਪੁੱਤਰ ਸ਼ਹੀਦ ਹੋ ਗਿਆ ਇਹਨਾਂ ਨੂੰ ਵਾਕਈ ਮਹਿਸੂਸ ਹੋ ਰਿਹਾ ਕਿ ਅਸੀਂ ਬਹੁਤ ਵੱਡੀ ਗਲਤੀ ਕਰ ਲਈ ਇਹਨਾਂ ਤੇ ਜਿਹੜਾ ਇਹਨਾਂ ਤੇ ਅਸੀਂ ਵਿਸ਼ਵਾਸ ਕਰਕੇ ਆਮ ਆਦਮੀ ਪਾਰਟੀ ਤੇ ਕੁਲਤਾਰ ਸਿੰਘ ਸੰਧਵਾ ਤੇ ਸੋ ਸਰਦਾਰ ਭਗਵੰਤ ਸਿੰਘ ਮਾਨ ਨੂੰ ਆਲ ਇੰਡੀਆ ਕਿਸਾਨੀ ਉਹਨਾਂ ਨੇ ਫਤਿਹ ਵੱਲੋਂ ਅੱਜ ਪੋਸਟ ਵੀ ਜਿਹੜੀ ਜਾਰੀ ਕੀਤੀ ਗਈ ਸੀ ਤੇ ਇਸ ਤੋਂ ਵੱਡੀ ਸ਼ਰਮਨਾਕ ਗੱਲ ਨਹੀਂ ਹੋ ਸਕਦੀ ਕਿ ਉਹਨਾਂ ਨੇ ਆਪ ਦੇ ਜਿਹੜਾ ਪ੍ਰੋਗਰਾਮ ਦੇ ਵਿੱਚ ਸ਼ਹੀਦਾਂ ਦਾ ਦਰਜਾ ਦਰਜੇ ਲਈ ਅਗਨੀਵੀਰ ਕਾਸ਼ਦੀਪ ਸਿੰਘ ਦੇ ਪਰਿਵਾਰ ਨੂੰ ਜਿਹੜਾ ਉਹ ਨਾਂ ਮਿਲਦਾ ਜਿਹੜੀ ਗੱਲ ਕਹੀ ਜੇ ਉਹ ਮਿਲ ਲੈਂਦੇ ਤਾਂ ਇਸ ਤੋਂ ਵੱਡੀ ਗੱਲ ਫਿਰ ਕਿਉਂਕਿ ਫਰੀਦਕੋਟ ਦਾ ਸਭ ਤੋਂ ਮੇਨ ਮੁੱਦਾ ਇਹ ਆ ਅਗਨੀਵੀਰ ਯੋਜਨਾ ਲੈ ਕੇ ਕੀ ਕਹਿੰਦੇ ਦੇਖੋ ਅਗਨੀਵੀਰ ਯੋਜਨਾ ਦਾ ਪਹਿਲਾਂ ਵੀ ਅਸੀਂ ਵਿਰੋਧ ਕੀਤਾ ਸੀਗਾ ਅੱਜ ਵੀ ਅਸੀਂ ਵਿਰੋਧ ਕਰਦੇ ਆ ਕਿ ਜੇ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਨੌਜਵਾਨਾਂ ਦੇ ਪਰਿਵਾਰਾਂ ਪਰਿਵਾਰਾਂ ਨੂੰ ਇਸ ਤਰ੍ਹਾਂ ਦਰਦਲੀਆਂ ਠੋਕਰਾ ਖਾਣੀਆਂ ਪੈਣ ਤੇ ਫਿਰ ਕੀ ਲੈਣਾ ਇਹੋ ਜੀ ਅਗਨੀਵੀਰ ਸਕੀਮ ਤੋਂ ਇੱਕ ਛੋਟੇ ਜਿਹੇ ਨੌਜਵਾਨ ਆ ਜਿਹੜੇ 18 20 ਸਾਲ 22 ਸਾਲ 25 30 ਸਾਲ ਤੱਕ ਦੇ ਨੌਜਵਾਨ ਨੂੰ ਕੀ ਪਤਾ ਹੁੰਦਾ ਕਿ ਕਿਸ ਹਾਲਵ ਨਾਲ ਬਾਰਡਰ ਦੇ ਉੱਤੇ ਜਾ ਕੇ ਲੜਨਾ ਇਹਨਾਂ ਨੇ ਆਪਦੇ ਬੰਦੇ ਬਾਰਡਰ ਤੋਂ ਚੱਕ ਲਏ ਨੌਜਵਾਨਾਂ ਨੂੰ ਚੱਕ ਕੇ ਬਾਰਡਰਾਂ ਤੇ ਛੱਡਤਾ ਹੁਣ 4 ਸਾਲਾਂ ਦੇ ਵਿੱਚ ਜਾਂ 2 ਸਾਲਾਂ ਦੇ ਵਿੱਚ ਕੀ ਇਹੋ ਜਿਹਾ ਇਹਨਾਂ ਨੇ ਉਹਨਾਂ ਨੂੰ ਸਿਖਾਤਾ ਕਿ ਉਹ ਬਾਰਡਰਾਂ ਤੇ ਜਾ ਕੇ ਗੋਲੀ ਖਾਣਗੇ ਸਾਹਮਣੇ ਵਾਲਿਆਂ ਨਾਲ ਲੜਨਗੇ ਜੇ ਗੋਲੀ ਖਾਣਗੇ ਦੂਜੇ ਦੇਸ਼ ਨਾਲ ਲੜਨਗੇ ਤਾਂ ਫਿਰ ਉਹਨਾਂ ਨੂੰ ਸ਼ਹੀਦ ਦਾ ਦਰਜਾ ਵੀ ਨਹੀਂ ਦੇਣਾ ਤੇ ਉਹਨਾਂ ਨੂੰ ਮਾਨ ਸਨਮਾਨ ਵੀ ਨਹੀਂ ਦੇਣਾ ਤੋਂ ਹੀ ਗੱਲ ਵਿੱਚ ਸ਼ਰਾਬੀਆਂ ਦਾ ਕੋਈ ਕਾਰਨ ਹੋ ਜੇ ਉਹਨਾਂ ਨੂੰ 10-10 ਲੱਖ ਰੁਪਏ ਮੰਡਿਚ ਜਾ ਕੇ ਦੇ ਆਉਣਗੇ ਦੂਜਿਆਂ ਨੂੰ ਮਾਨ ਸਨਮਾਨ ਵੀ ਦੇ ਦੇਣਗੇ ਪਰ ਸ਼ਹੀਦਾਂ ਦੇ ਪਰਵਾਰ ਨੂੰ ਕੋਈ ਵੀ ਮਲਾਕਾਤ ਨਹੀਂ ਤੇ ਕੋਈ ਵੀ ਮਨਸਮਾਨੀ ਬਹੁਤ ਹੀ ਵੱਡੀ ਸ਼ਰਮਨਾਕ ਗੱਲ ਆ ਵੀ ਇਸ ਤਰ੍ਹਾਂ ਦਰਦਾਰ ਦੀਆਂ ਠੋਕਰਾਂ ਚਾਰ-ਚਾਰ ਘੰਟੇ ਬਿਠਾ ਕੇ ਜਿਹੜਾ ਉਹਨਾਂ ਨੂੰ ਕਹਿ ਦੇਣਾ ਕਿ ਤੁਹਾਨੂੰ ਭਗਵੰਤ ਮਾਨ ਸਾਹਿਬ ਮਿਲਣਗੇ ਨਹੀਂ